ਕਿਲੋਮੀਟਰ ਸਕੀਮ ਬੱਸਾਂ ਪਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਵਿਧਾਨ ਸਭਾ ਵਿੱਚ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਗਏ ਬਜਟ ਨੂੰ ਲੈ ਕੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਜਿੱਥੇ ਖਿੱਚੋਤਾਣ ਚੱਲਦੀ ਪਈ ਸੀ, ਸਰਕਾਰ ਨੂੰ ਕੋਸਿਆ ਵੀ ਜਾ ਰਿਹਾ ਸੀਗਾ, ਪਰ ਅੱਜ ਇਹ ਜਿਹੜੀ ਖਿੱਚੋਤਾਣ ਹੈ ਤੇ ਸਰਕਾਰ ਨੂੰ ਨਿੰਦਣ ਦੀ ਜਿਹੜੀ ਉਹ ਅੱਗੇ ਤੇ ਅੱਗੇ ਚੱਲਦੀ ਆ ਰਹੀ ਘਟਨਾ ਹੁਣ ਜਿਹੜੀ ਹੈ ਕਿ ਪੰਜਾਬ ਰੋਡਵੇਜ਼ ਪਨਬਸ ਦੇ ਜਿਹੜੇ ਟਰਾਂਸਪੋਰਟ ਸਟੇਟ ਯੂਨੀਅਨ ਦੇ ਵਰਕਰ ਨੇ ਉਹਨਾਂ ਵਿਚਾਲੇ ਪਹੁੰਚ ਗਈ ਹੈ। ਨਵਾਂ ਐਲਾਨ ਕਰਦੇ ਪਏ ਨੇ ਸਰਕਾਰ ਦੇ ਬਜਟ ਦੇ ਵਿੱਚ ਕਿਸ ਤਰੀਕੇ ਦੇ ਨਾਲ ਟਰਾਂਸਪੋਰਟ ਨੂੰ ਰੱਖਿਆ ਗਿਆ ਤੇ ਖਾਸ ਤੌਰ ਤੇ ਮੰਗਾਂ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਵਿਚਾਰ ਹੋਇਆ। ਇਸ ਵਕਤ ਸੂਬਾ ਕਮੇਟੀ ਮੇਰੇ ਨਾਲ ਮੌਜੂਦ ਹੈ। ਬਜਟ ਦੀ ਗੱਲ ਆਖੀ ਜਾ ਰਹੀ ਸੀਗੀ ਮੀਟਿੰਗ ਦੇ ਵਿੱਚ, ਰੋਸ ਵੀ ਪ੍ਰਗਟ ਕੀਤਾ ਜਾ ਰਿਹਾ ਸੀਗਾ। ਹੁਣ ਤੱਕ ਦੀ ਕੀ ਅਪਡੇਟ ਆਈ ਹੈ, ਲੱਭੋ ਲਬਾਬ ਕੀ ਨਿਕਲਿਆ, ਟਰਾਂਸਪੋਰਟ ਮਹਿਕਮੇ ਦੇ ਪੱਲੇ ਕੀ ਹੈ?
ਹਾਂਜੀ, ਸਾਡੀ ਯੂਨੀਅਨ ਵੱਲੋਂ ਜਲੰਧਰ ਵਿਖੇ ਜੋ ਮੀਟਿੰਗ ਕੀਤੀ ਗਈ ਹੈ, ਇਹਦੇ ਵਿੱਚ ਅਹਿਮ ਫੈਸਲੇ ਲਏ ਗਏ ਆ ਵੀ ਜੋ ਪੰਜਾਬ ਸਰਕਾਰ ਵੱਲੋਂ ਬਜਟ ਜਾਰੀ ਕੀਤਾ ਗਿਆ, ਉਹਦੇ ਵਿੱਚ ਪੰਜਾਬ ਰੋਡਵੇਜ਼ ਪਨਬਸ ਨੂੰ ਕੋਈ ਇੱਕ ਰੁਪਈਆ ਬਜਟ ਜਿਹੜਾ ਮੁਹੱਈਆ ਨਹੀਂ ਕਰਵਾਇਆ ਗਿਆ, ਜਿਸ ਨਾਲ ਸਾਡੇ ਮੁਲਾਜ਼ਮਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ।
ਹੂੰ ਹੂੰ ਹੂੰ
ਉਹਦੇ ਜ਼ਰੀਏ ਅਸੀਂ ਸਰਕਾਰ ਨੇ ਜੋ ਬਜਟ ਨਾ ਦੇਣ ਕਰਕੇ ਤੇ ਨਾਲ ਹੀ ਸਰਕਾਰ ਨੇ ਇੱਕ ਹੋਰ ਫਰਮਾਨ ਜਾਰੀ ਕੀਤਾ ਵੀ ਜੋ ਮਹਿਕਮੇ ਦੇ ਵਿੱਚ ਕਿਲੋਮੀਟਰ ਬੱਸਾਂ ਪਾ ਰਿਹਾ, ਸੋ ਜਿਸ ਦਾ ਸਾਡੇ ਵਰਕਰਾਂ ਤੇ ਬਹੁਤ ਜ਼ਿਆਦਾ ਰੋਸ ਪਾਇਆ ਗਿਆ ਵੀ ਜੋ ਸਰਕਾਰ ਨੇ ਨਵਾਂ ਨਵਾਂ ਬਜਟ ਪੇਸ਼ ਕੀਤਾ ਗਿਆ, ਉਹਦੇ ਵਿੱਚ ਨਾ ਤਾਂ ਪੰਜਾਬ ਰੋਡਵੇਜ਼ ਪਨਬਸ ਨੂੰ ਇੱਕ ਰੁਪਈਆ ਮੁਹੱਈਆ ਕਰਵਾਇਆ ਗਿਆ, ਨਾਲ ਹੀ ਉਹਨਾਂ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਗਿਆ ਅਸੀਂ ਕਿਲੋਮੀਟਰ ਬੱਸਾਂ ਜਿਹੜੀਆਂ ਉਹ ਅਸੀਂ ਪਾ ਰਹੇ ਹਾਂ, ਜਿਸ ਦਾ ਕਿ ਯੂਨੀਅਨ ਸਖਤ ਵਿਰੋਧ ਕਰਦੀ ਹੈ।
ਅੱਛਾ, ਹਾਂ, ਠੀਕ ਹੈ। ਨਹੀਂ, ਵਿਰੋਧ ਕਿਉਂ ਕਰਦੀ ਪਈ ਹੈ ਸਰਕਾਰ? ਨਵੀਆਂ ਬੱਸਾਂ ਪਾਉਂਦੀਆਂ ਪਈਆਂ, ਰੋਜ਼ਗਾਰ ਤਾਂ ਮਿਲੇਗਾ।
ਸਰਕਾਰ, ਅਸੀਂ ਚਾਹੁੰਦੇ ਵੀ ਸਰਕਾਰ ਜੋ ਪੰਜਾਬ ਰੋਡਵੇਜ਼ ਦੇ ਵਿੱਚ ਬੱਸਾਂ ਪਾਵੇ, ਬਜਟ ਰੱਖ ਕੇ ਬੱਸਾਂ ਪਾਵੇ, ਪਰ ਨਾ ਜੋ ਸਾਡੇ ਨਾਲ ਹੀ ਪਨਬਸ ਚੱਲ ਰਹੀ ਹੈ ਉਹਦੇ ਵਿੱਚ ਜੋ ਲੋਨ ਲੈ ਕੇ ਜੋ ਬੱਸਾਂ ਪਾ ਸਕਦਾ, ਪਰ ਸਰਕਾਰ ਦੀ ਇੰਨੀ ਕੁ ਨਲਾਇਕੀ ਆ ਵੀ ਨਾ ਤਾਂ ਇਹਨਾਂ ਨੇ ਪੰਜਾਬ ਰੋਡਵੇਜ਼ ਪਨਬਸ ਨੂੰ ਕੋਈ ਬਜਟ ਦਿੱਤਾ ਹੈ ਤੇ ਨਾ ਹੀ ਇਹ ਉਲਟਾ ਪਨਬਸ ਦੇ ਵਿੱਚ ਪਿਛਲੇ ਜੋ ਪਾਰਟੀਆਂ ਜੋ ਪਿਛਲੇ ਸਮੇਂ ਰਾਜਾ ਵੜਿੰਗ ਦੀਆਂ ਗੱਲਾਂ ਕਰਦੇ ਸੀ ਜਾਂ ਉਹ ਮੰਤਰੀ ਇਸ ਤਰ੍ਹਾਂ ਸੀ, ਉਹਨਾਂ ਨੇ ਵੀ ਲੋਨ ਲੈ ਕੇ ਬੱਸਾਂ ਪਾਈਆਂ ਸੀ, ਪਰ ਇਹ ਸਰਕਾਰ ਲੋਨ ਲੈ ਕੇ ਬੱਸਾਂ ਪਾਉਣ ਦੀ ਬਜਾਏ ਜੋ ਇੱਕ ਕਿਲੋਮੀਟਰ ਬੱਸਾਂ ਜੋ ਕਿਲੋਮੀਟਰ ਕਰਨਗੀਆਂ ਉਹਨਾਂ ਨੂੰ ਪੈਸੇ ਦਿੱਤੇ ਜਾਣ, ਜੋ ਕਿ ਸਰਕਾਰ ਉਹ ਬੱਸਾਂ ਲਿਆ ਰਹੀ ਹੈ।
ਹਾਂ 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 ਹੂੰ ਇੱਕ ਗੱਲ ਮੈਂ ਸਪਸ਼ਟ ਕਰਨਾ ਚਾਹਾਂਗਾ, ਜਿਹੜੀਆਂ ਕਿਲੋਮੀਟਰ ਸਕੀਮ ਦੇ ਤਹਿਤ ਬੱਸਾਂ, ਇਹ ਪ੍ਰਾਈਵੇਟ ਬੱਸਾਂ ਹੋਣਗੀਆਂ ਜਾਂ ਰੋਡਵੇਜ਼ ਦੀਆਂ ਬੱਸਾਂ ਨੇ?
ਜਿਹੜੀਆਂ ਕਿਲੋਮੀਟਰ ਬੱਸਾਂ ਪਾਈਆਂ ਜਾ ਰਹੀਆਂ, ਇਹਨਾਂ ਦੇ ਮਾਲਕ ਪ੍ਰਾਈਵੇਟ ਆਪਰੇਟਰ ਹੋਣਗੇ, ਬਟ ਇਹਨਾਂ ਨੂੰ ਇੱਕ ਕਿਲੋਮੀਟਰ ਦੇ ਅਕੋਰਡਿੰਗ ਜਿਵੇਂ ਨੌ ਰੁਪਏ ਪੈਂਤੀ ਪੈਸੇ ਉਹਨਾਂ ਨੂੰ ਜੋ ਕਿਰਾਇਆ ਇੱਕ ਕਿਲੋਮੀਟਰ ਕਰੇਗੀ ਤਾਂ ਉਹਨਾਂ ਪ੍ਰਾਈਵੇਟ ਜਿਹੜੇ ਆਪਰੇਟਰ ਜਿਹਦੀ ਬੱਸ ਹੋਏਗੀ ਉਹਨੂੰ ਇਹ ਪੈਸੇ ਦਿੱਤੇ ਜਾਣਗੇ।
ਅੱਛਾ, ਹੂੰ ਠੀਕ ਹੈ, ਹੂੰ
ਇਹਦੇ ਤਕਰੀਬਨ ਜੋ ਮਹਿਕਮੇ ਦੇ ਲਈ ਪ੍ਰਤੀ ਘਾਟਾ ਹੈ, ਕਿਉਂਕਿ ਜੋ ਬੱਸ ਹੈ ਕਿਲੋਮੀਟਰ ਆਪਰੇਟਰ ਵੱਲੋਂ ਪਾਈ ਜਾਏਗੀ, ਉਹ ਜਿਹੜਾ ਉਹਦਾ ਬੈਨੀਫਿਟ ਹੈ ਜਦੋਂ ਪੰਜ ਸਾਲਾਂ ਬਾਅਦ ਜੋ ਬੱਸ ਐਗਰੀਮੈਂਟ ਹੋਏਗਾ ਉਸ ਤੋਂ ਬਾਅਦ ਜਿਹੜੀ ਉਹ ਬੱਸ ਆ ਜਿਹੜੀ ਮਾਲਕ ਦੇ ਕੋਲ ਚਲੀ ਜਾਏਗੀ, ਜਿਸ ਦਾ ਜਿਹੜਾ ਡਰਾਈਵਰ ਆ ਜਿਹੜਾ ਉਹ ਪ੍ਰਾਈਵੇਟ ਹੋਏਗਾ, ਜੋ ਕਿ ਬਹੁਤ ਹੀ ਜ਼ਿਆਦਾ ਘਾਟੇ ਵਾਲਾ ਸੌਦਾ ਉਹ ਟਰਾਂਸਪੋਰਟ ਡਿਪਾਰਟਮੈਂਟ ਦੇ ਲਈ, ਕਿਉਂਕਿ ਜੋ ਬੱਸਾਂ ਪਾਈਆਂ ਜਾਂਦੀਆਂ ਜਦੋਂ ਕਰਜ਼ਾ ਲਹਿ ਜਾਂਦਾ ਸੀ ਉਹਨਾਂ ਦਾ, ਤਾਂ ਬੱਸਾਂ ਜਿਹੜੀਆਂ ਲੋਕਾਂ ਨੂੰ
ਹੂੰ ਠੀਕ ਹੈ, ਹੂੰ ਕੁੱਲ ਕਿੰਨੀਆਂ ਬੱਸਾਂ ਦਾ ਜਿਹੜਾ ਪ੍ਰਸਤਾਵ ਰੱਖਿਆ ਗਿਆ ਵਾ ਹੁਣ ਜਿਹੜੀਆਂ ਪਾਣੀਆਂ?
ਇਹ ਜੀ ਪਹਿਲਾਂ ਇਹਨਾਂ ਨੇ ਨੱਬੇ ਬੱਸਾਂ ਜਿਹੜੀਆਂ ਐਚ ਵੀ ਏ ਸੀ ਬੱਸਾਂ ਪਾਉਣ ਬਾਰੇ ਕਹਿ ਰਹੇ ਆ, ਤੇ ਨਾਲ ਹੀ ਇਹਨਾਂ ਵੱਲੋਂ ਕਿਹਾ ਗਿਆ ਵੀ ਸੌ ਬੱਸਾਂ ਜਿਹੜੀਆਂ ਅਸੀਂ ਕਿਲੋਮੀਟਰ ਸਕੀਮ ਬੱਸਾਂ ਪਾ ਰਹੇ ਹਾਂ।
ਠੀਕ ਹੈ।
ਆਰਡੀਨਰੀ।
ਇਹਦਾ ਇਹਦਾ ਮੁੱਖ ਤੌਰ ਤੇ ਜਿਹੜਾ ਕਿ ਮੁਲਾਜ਼ਮਾਂ ਉੱਤੇ ਕਿ ਸਿੱਧਾ ਕੀ ਅਸਰ ਜਿਹੜਾ ਕਿ ਰਹਿਣਾ?
ਇਸ ਦਾ ਜੀ ਮੁਲਾਜ਼ਮਾਂ ਦੇ ਉੱਤੇ ਕਿਲੋਮੀਟਰ ਬੱਸ ਪਾਉਣ ਦਾ ਕਰਕੇ ਜਿਹੜੀਆਂ ਸਾਡੀਆਂ ਰੋਡਵੇਜ ਦੇ ਵਿੱਚ, ਜਿਹੜੇ ਪਨ ਬੱਸ ਦੇ ਵਿੱਚ ਸਾਡੇ ਡਰਾਈਵਰ ਕੰਮ ਕਰ ਰਹੇ, ਉਹਨਾਂ ਦੀਆਂ ਪੋਸਟਾਂ ਉਹ ਖਤਮ ਕੀਤੀਆਂ ਜਾ ਰਹੀਆਂ ਨੇ।
ਹੂੰ
ਉਹਨਾਂ ਦੀਆਂ ਪੋਸਟਾਂ ਸਿੱਧਾ ਹੀ ਉਹਨਾਂ ਦੇ ਉੱਤੇ ਇਹ ਐਕਸ਼ਨ ਹੈ ਵੀ ਉਹਨਾਂ ਦੀਆਂ ਪੋਸਟਾਂ ਖਤਮ ਹੋਣਗੀਆਂ। ਤੇ ਜਿੰਨੀਆਂ ਵੀ ਕਿਲੋਮੀਟਰ ਇਹ ਗੱਡੀਆਂ ਪਾ ਰਹੇ ਆ, ਇਹ ਜਿਹੜਾ ਮਹਿਕਮਾ ਵਾ, ਮਹਿਕਮਾ ਇੱਕ ਇਹਦੇ ਨਾਲ ਬਹੁਤ ਘਾਟੇ 'ਚ ਜਾਏਗਾ।
ਹੂੰ
ਇਹ ਕਹਿੰਦੇ ਆ ਫਾਇਦੇ 'ਚ, ਲੇਕਿਨ ਘਾਟੇ 'ਚ ਜਾਏਗਾ। ਨਾ ਤੇ ਇਹਨਾਂ ਨੇ ਕੋਈ ਮੁਲਾਜ਼ਮ ਪੱਕਾ ਕੀਤਾ ਹੈ, ਨਾ ਇਹਨਾਂ ਦੇ ਨਾਲ ਕੋਈ ਪਾਲਿਸੀ ਹੈਗੀ ਆ ਵੀ ਮੁਲਾਜ਼ਮ ਆਪਾਂ ਪੱਕਾ ਕਰਾਂਗੇ। ਪਲੱਸ ਜਿਹੜੀ ਆਪਾਂ ਇਹਨਾਂ ਨੇ ਹੁਣ ਬਜਟ ਲਾਊਡ ਕੀਤਾ, ਉਹਦੇ ਵਿੱਚ ਇਹਨਾਂ ਨੇ ਸਾਢੇ ਚਾਰ ਸੌ ਰੁਪਈਆ ਜਿਹੜੀ ਫ੍ਰੀ ਸਫ਼ਰ ਹੈ ਉਹਦਾ ਦਿੱਤਾ ਆ, ਤੇ ਪਿਛਲਾ ਬਕਾਇਆ ਜਿਹੜਾ ਉਹ ਸਾਢੇ ਸੱਤ ਸੌ ਉਹ ਸਾਢੇ ਸੱਤ ਸੌ ਕਰੋੜ ਰੁਪਈਆ ਜਿਹੜਾ ਸਰਕਾਰ ਵੱਲ ਲੈਣ ਵਾਲਾ।
ਅੱਛਾ, ਹਾਂ, ਉਹ ਉੱਥੇ ਦਾ ਉੱਥੇ ਹੀ ਖੜਾ ਹੋਇਆ ਵਾ। ਸਰਕਾਰ ਦੀ ਇਸ ਵਕਤ ਜੋ ਨੀਤੀ ਹੈ, ਮੌਜੂਦਾ ਸਮੇਂ ਦੇ ਵਿੱਚ ਰੋਡਵੇਜ਼ ਖੜੀ ਕਿੱਥੇ ਹੋਈ ਹੈ ਓਵਰਆਲ ਸਮੁੱਚੇ ਟਰਾਂਸਪੋਰਟ ਦੀ ਮੈਂ ਗੱਲ ਕਰਾਂ?
ਜੀ ਜੋ ਰੋਡਵੇਜ਼ ਦੀ ਬੱਸ ਆ ਜਿਹੜੀ, ਸਮੁੱਚੇ ਹਾਲਾਤ ਤੁਹਾਨੂੰ ਦੱਸੀਏ ਤਾਂ ਟਾਇਰਾਂ ਤੋਂ ਬਿਨਾਂ ਰਿਮਾਂ ਦੇ ਉੱਪਰ ਖੜੀ ਹੋਈ ਹੈ, ਜੋ ਕਿ ਬੱਸਾਂ ਜਿਹੜੀਆਂ ਬਿਨਾਂ ਟਾਇਰਾਂ ਤੋਂ, ਬਿਨਾਂ ਸਪੇਅਰ ਪਾਰਟ ਤੋਂ ਬੱਸਾਂ ਡਿਪੂਆਂ ਦਾ ਸ਼ਿੰਗਾਰ ਬਣੀਆਂ ਖੜੀਆਂ, ਜੋ ਕਿ ਸਰਕਾਰ ਨੂੰ ਚਾਹੀਦਾ ਸੀ ਜੋ ਪਬਲਿਕ ਜੋ ਪੰਦਰਾਂ ਮਾਡਲ ਬੱਸਾਂ, ਅਠਾਰਾਂ ਮਾਡਲ ਬੱਸਾਂ, ਬਾਈ ਮਾਡਲ ਬੱਸਾਂ ਜਿਹੜੀਆਂ ਬਿਨਾਂ ਟਾਇਰਾਂ ਤੋਂ, ਬਿਨਾਂ ਸਪੇਅਰ ਪਾਰਟ ਤੋਂ ਡਿਪੂਆਂ ਦੇ ਵਿੱਚ ਖੜੀਆਂ, ਜਿਨ੍ਹਾਂ ਨੇ ਜੇਕਰ ਉਹ ਬੱਸਾਂ ਸਹੀ ਹੋਣ, ਸਪੇਅਰ ਪਾਰਟ ਟਾਇਰ ਹੋਣ, ਤਾਂ ਉਹ ਬੱਸਾਂ ਰੂਟ ਤੇ ਜਾਣ ਤਾਂ ਜੋ ਲੋਕਾਂ ਨੂੰ ਜਿਹੜੀ ਉਹ ਸਹੂਲਤ ਦੇ ਸਕਣ।
ਅੱਛਾ। ਹੂੰ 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 ਹੂੰ
ਪਰ ਫਿਲਹਾਲ ਇਹਦੇ ਵਿੱਚ ਇਹ ਆ ਵੀ ਸਰਕਾਰ ਬੱਸਾਂ ਨੂੰ ਜੋ ਰਿਪੇਅਰ ਕਰਾਉਂਦੀ ਵਾ, ਟਾਇਰਾਂ ਦੇ ਸੰਬੰਧੀ ਕੋਈ ਵੀ ਬੱਸਾਂ ਹਰ ਇੱਕ ਡਿਪੂਆਂ ਦੇ ਵਿੱਚ, ਅਠਾਰਾਂ ਡਿਪੂਆਂ ਦੇ ਵਿੱਚ ਬੱਸਾਂ ਜੋ ਵੀਹ ਦੇ ਕਰੀਬ ਹਰ ਇੱਕ ਡਿਪੂ ਦੇ ਵਿੱਚ ਬੱਸਾਂ ਟਾਇਰਾਂ ਤੋਂ ਬਿਨਾਂ ਖੜੀਆਂ।
ਮਤਲਬ ਕਿ ਪਹਿਲੇ ਤੋਂ ਹੀ ਜਿਹੜਾ ਕਿ ਮਹਿਕਮਾ ਘਾਟੇ 'ਚ ਚੱਲਦਾ ਪਿਆ, ਹੋਰ ਉਹਦੇ ਉੱਤੇ ਦਬਾਅ ਪਾਉਣ ਦੀ ਬਜਾਏ, ਯਾਨੀ ਕਿ ਉਹਨੂੰ ਕੱਢਣ ਦੀ ਬਜਾਏ ਹੋਰ ਉੱਤੇ ਜਿਹੜਾ ਕਿ ਜਿਹੜਾ ਭਾਰ ਪਾਇਆ ਜਾ ਰਿਹਾ। ਤੇ ਇੱਕ ਮੇਰਾ ਅਖੀਰਲਾ ਸਵਾਲ ਹੈ ਕਿ ਅਗਲੀ ਰਣਨੀਤੀ ਕੀ ਤੈਅ ਹੋਈ?
ਅਗਲੀ ਰਣਨੀਤੀ ਇਹ ਤੈਅ ਕੀਤੀ ਗਈ ਹੈ, ਸਾਡੇ ਜਥੇਬੰਦੀਆਂ ਵੱਲੋਂ ਸੱਤ, ਅੱਠ, ਨੌ ਤਰੀਕ ਦੀ ਹੜਤਾਲ ਰੱਖੀ ਗਈ ਹੈ।
ਜੀ, ਅਪ੍ਰੈਲ ਦੇ ਆ ਜਿਹੜੇ ਆਉਣ ਵਾਲੇ ਦਿਨਾਂ ਦੀ?
ਸੋ ਹਾਂਜੀ, ਅਪ੍ਰੈਲ ਦੀ ਦੂਸਰੀ ਜਥੇਬੰਦੀ ਵੱਲੋਂ ਜੋ ਕੰਟਰੈਕਟ ਵਰਕ ਯੂਨੀਅਨ ਆ ਪੱਚੀ ਗਿਆਰਾਂ, ਸਾਨੂੰ ਇਹ ਆ ਵੀ ਜੇਕਰ ਉਹ ਤਿੰਨ ਦਿਨਾਂ ਦੀ ਹੜਤਾਲ ਕਰਦੇ ਆ ਤਾਂ ਅਸੀਂ ਉਹਨਾਂ ਦੇ ਨਾਲ ਸਮਰਥਨ ਕਰਾਂਗੇ, ਉਹਨਾਂ ਦੇ ਨਾਲ ਸਰਕਾਰ ਦਾ ਜੋ ਪਿੱਟ ਸਿਆਪਾ ਕਰਾਂਗੇ, ਕਿਉਂਕਿ ਜੋ ਕਿਲੋਮੀਟਰ ਬੱਸਾਂ ਉਹ ਆਉਣੀਆਂ ਨਹੀਂ ਚਾਹੀਦੀਆਂ, ਜੋ ਕਿ ਸਰਕਾਰ ਆ ਜੋ ਮੁਲਾਜ਼ਮਾਂ ਦਾ ਜੋ ਧੱਕਾ ਕਰ ਰਹੀ ਹੈ।
ਹਾਂ, ਹੂੰ, ਠੀਕ ਹੈ।
ਅਸੀਂ ਕਿਲੋਮੀਟਰ ਬੱਸਾਂ ਦੇ ਵਿਰੋਧ ਦੇ ਵਿੱਚ ਸੱਤ, ਅੱਠ, ਨੌ ਨੂੰ ਜੋ ਉਹਨਾਂ ਦਾ ਹਮਾਇਤ ਕਰਾਂਗੇ ਤੇ ਨਾਲ ਹੀ ਹਾਂਜੀ ਕੰਟਰੈਕਟਰ ਯੂਨੀਅਨ ਵੱਲੋਂ ਹਮਾਇਤ ਕਰਾਂਗੇ, ਨਾਲ ਹੀ ਜਿੱਥੇ ਵੀ aam aadmi party ਦੇ ਕਨਵੀਨਰ ਅਰਵਿੰਦ ਕੇਜਰੀਵਾਲ ਆ, ਜਿੱਥੇ ਵੀ ਜਾਣਗੇ ਅਸੀਂ ਉਹਨਾਂ ਦਾ ਉੱਥੇ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰਾਂਗੇ।
ਕੰਟਰੈਕਟ ਯੂਨੀਅਨ ਵੱਲੋਂ ਜਿਹੜੀ ਕੀਤੀ ਜਾ ਰਹੀ ਹੜਤਾਲ। ਠੀਕ ਹੈ, ਠੀਕ ਹੈ,
ਤੇ ਨਾਲ ਹੀ ਸਾਡੀ ਜਥੇਬੰਦੀ ਵੱਲੋਂ ਇੱਕ ਲੱਖ ਫੈਸਲਾ ਲਿਆ ਗਿਆ, ਅਠਾਰਾਂ ਅਪ੍ਰੈਲ ਪੱਚੀ ਨੂੰ ਟਰਾਂਸਪੋਰਟ ਮੰਤਰੀ ਦੇ ਹਲਕੇ ਦੇ ਵਿੱਚ ਜਾ ਕੇ ਰੋਸ ਮੁਜ਼ਾਹਰਾ ਕੀਤਾ ਜਾਵੇਗਾ।
ਹਾਂ, ਠੀਕ ਠੀਕ ਹੈ। ਸਰਕਾਰ ਦੀਆਂ ਜੋ ਨੀਤੀਆਂ, ਟਰਾਂਸਪੋਰਟ ਮਹਿਕਮੇ ਦਾ ਜੋ ਹਾਲ ਉਹ ਬਿਆਨ ਕੀਤਾ ਸੂਬਾ ਕਮੇਟੀ ਨੇ, ਤੇ ਖਾਸ ਤੌਰ ਤੇ ਇਹ ਵੀ ਐਲਾਨ ਕੀਤਾ ਸੱਤ, ਅੱਠ ਤੇ ਨੌ ਤਰੀਕ ਨੂੰ ਕੰਟਰੈਕਟ ਯੂਨੀਅਨ ਵੱਲੋਂ ਜਿਸ ਤਰੀਕੇ ਨਾਲ ਮੰਗਾਂ ਆਪਣੀਆਂ ਰੱਖੀਆਂ ਜਾਣੀਆਂ, ਅਸੀਂ ਉਹਦਾ ਸਮਰਥਨ ਵੀ ਕਰਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਟਰਾਂਸਪੋਰਟ ਮੰਤਰੀ ਦੇ ਵੀ ਘਰ ਦਾ ਜਿਹੜਾ ਘਿਰਾਵ ਕਰਾਂਗੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ PTC News ਜਲੰਧਰ।